ਕੀ ਤੁਸੀਂ ਜਾਣਦੇ ਹੋ ਕਿ ਕੋਲੰਬਸ ਨੇ ਅਮਰੀਕਾ ਦੀ ਖੋਜ ਇਰਾਦੇ ਨਾਲ ਨਹੀਂ, ਗਲਤੀ ਨਾਲ ਕੀਤੀ ਸੀ? ਕੀ ਤੁਸੀਂ ਜਾਣਦੇ ਹੋ ਕਿ ਇੱਕ ਫਿਸ਼ਰਮੈਨ ਫੈਮਿਲੀ ਦਾ ਮੁੰਡਾ ਕਿਵੇਂ ਬਣਿਆ ਸੰਸਾਰ ਦੇ ਨਕਸ਼ੇ ਨੂੰ ਬਦਲਣ ਵਾਲਾ ਯਾਤਰੀ? ਕੀ ਤੁਹਾਨੂੰ ਪਤਾ ਹੈ ਜਿਸ ਯਾਤਰਾ ਨੂੰ ਸਾਰੇ ਰਾਜਿਆਂ ਨੇ ਠੁਕਰਾਇਆ, ਉਹ ਸਪੇਨ ਦੀ ਰਾਣੀ ਨੇ ਕਿਉਂ ਮੰਨ ਲਿਆ? ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦੀ ਆਸ 'ਚ ਨਿਕਲਿਆ ਸੀ ਕੋਲੰਬਸ, ਪਰ ਮਿਲਿਆ ਅਜਿਹਾ ਮਹਾਦੀਪ ਜੋ ਨਕਸ਼ਿਆਂ ਵਿੱਚ ਹੀ ਨਹੀਂ ਸੀ? ਕੀ ਤੁਹਾਨੂੰ ਪਤਾ ਕਿ ਕੋਲੰਬਸ ਨੇ ਮੌਤ ਤੱਕ ਨਹੀਂ ਮੰਨਿਆ ਕਿ ਉਹਨੂੰ ਅਮਰੀਕਾ ਲੱਭ ਗਿਆ ਸੀ, ਨਾ ਕਿ ਭਾਰਤ? ਇੱਕ ਗਲਤੀ ਨੇ ਸੰਸਾਰ ਦੀ ਦਿਸ਼ਾ ਹੀ ਬਦਲ ਦਿੱਤੀ, ਪਰ ਸੱਚਾਈ ਕਦੋਂ ਸਾਹਮਣੇ ਆਈ? ਹੁਣ ਆਓ ਕੁਝ ਆਮ ਮਿਥਸ ਤੇ ਫੈਕਟਸ ਦੀ ਗੱਲ ਕਰੀਏ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਨਵੀਂ ਅਜਿਹੀ ਇਤਿਹਾਸਿਕ ਸ਼ਖਸੀਅਤ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੂੰ ਤੁਸੀਂ ਸਕੂਲਾਂ ਤੇ ਕਾਲਜਾਂ ਦੀਆਂ ਕਿਤਾਬਾਂ ਵਿੱਚ ਪੜ੍ਹਿਆ ਹੋਵੇਗਾ, ਪਰ ਉਸ ਬਾਰੇ ਅਸਲ ਸੱਚਾਈ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕ੍ਰਿਸਟੋਫਰ ਕੋਲੰਬਸ ਦੀ, ਜਿਸ ਨੂੰ ਅਕਸਰ ਅਮਰੀਕਾ ਦਾ ਖੋਜੀ ਕਿਹਾ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਕੋਲੰਬਸ ਨੇ ਅਮਰੀਕਾ ਦੀ ਖੋਜ ਕਰਨੀ ਚਾਹੀ ਹੀ ਨਹੀਂ ਸੀ? ਉਹ ਤਾਂ ਭਾਰਤ ਲੱਭਣ ਨਿਕਲਿਆ ਸੀ, ਪਰ ਗਲਤੀ ਨਾਲ ਉਹ ਉੱਥੇ ਪਹੁੰਚ ਗਿਆ ਜਿੱਥੇ ਜਾਣ ਦੀ ਉਸਨੇ ਕਦੇ ਸੋਚੀ ਵੀ ਨਹੀਂ ਸੀ। ਇਹ ਕੋਈ ਮਜ਼ਾਕ ਨਹੀਂ ਸੀ, ਇੱਕ ਅਜਿਹੀ ਗਲਤਫਹਿਮੀ ਸੀ ਜਿਸ ਨੇ ਸੰਸਾਰ ਦੇ ਨਕਸ਼ਿਆਂ ਨੂੰ ਹੀ ਬਦਲ ਕੇ ਰੱਖ ਦਿੱਤਾ। ਕੋਲੰਬਸ ਨੇ ਸੋਚਿਆ ਕਿ ਉਹ ਪੱਛਮ ਵੱਲੋਂ ਸਮੁੰਦਰੀ ਰਸਤੇ ਜਾਂਦਾ ਹੈ ਤਾਂ ਪੂਰਬ ਵੱਲ ਭਾਰਤ ਤੱਕ ਪਹੁੰਚ ਜਾਵੇਗਾ। ਉਸ ਸਮੇਂ ਭਾਰਤ ਲਈ ਸਿੱਧੇ ਰਸਤੇ ਬਣੇ ਨਹੀਂ ਹੋਏ ਸੀ। ਯੂਰਪ ਤੋਂ ਭਾਰਤ ਜਾਣ ਵੇਲੇ ਟ੍ਰੈਡੀਸ਼ਨਲ ਰੂਟਸ ਬਹੁਤ ਜ਼ਿਆਦਾ ਲੰਬੇ ਤੇ ਖਤਰਨਾਕ ਸਨ। ਕੋਲੰਬਸ ਨੇ ਧਰਤੀ ਨੂੰ ਗੋਲ ਮੰਨਦੇ ਹੋਏ ਸੋਚਿਆ ਕਿ ਪੱਛਮ ਵੱਲੋਂ ਨਿਕਲ ਕੇ ਭਾਰਤ ਪਹੁੰਚਣਾ ਕਾਫੀ ਸੌਖਾ ਹੋ ਸਕਦਾ ਹੈ। ਇਹ ਤਰਕ ਤਾਂ ਬਿਲਕੁਲ ਸਹੀ ਸੀ, ਪਰ ਉਸ ਦੀਆਂ ਕੈਲਕੂਲੇਸ਼ਨਸ ਗਲਤ ਸਨ, ਕਿਉਂਕਿ ਉਸ ਨੂੰ ਇਹ ਬਿਲਕੁਲ ਵੀ ਨਹੀਂ ਪਤਾ ਸੀਗਾ ਕਿ ਅਟਲਾਂਟਿਕ ਮਹਾਸਾਗਰ ਤੋਂ ਪਰੇ ਇੱਕ ਹੋਰ ਮਹਾਦੀਪ ਅਮਰੀਕਾ ਮੌਜੂਦ ਹੈ। ਉਸ ਵੇਲੇ ਦੇ ਨਕਸ਼ਿਆਂ ਮੁਤਾਬਿਕ ਅਮਰੀਕਾ ਤਾਂ ਕਿਤੇ ਮੌਜੂਦ ਹੀ ਨਹੀਂ ਸੀ। ਤਾਂ ਜਦੋਂ ਕੋਲੰਬਸ ਇੱਕ ਨਵੇਂ ਟਾਪੂ ਤੇ ਪਹੁੰਚਿਆ ਤਾਂ ਉਸਨੂੰ ਲੱਗਾ ਕਿ ਇਹ ਭਾਰਤ ਦਾ ਟਾਪੂ ਹੈ। ਉੱਥੇ ਦੇ ਲੋਕਾਂ ਨੂੰ ਉਸਨੇ ਭਾਰਤੀ ਕਿਹਾ, ਜੋ ਸ਼ਬਦ ਅੱਜ ਵੀ ਨੇਟਿਵ ਅਮਰੀਕਨ ਲੋਕਾਂ ਲਈ ਵਰਤੇ ਜਾਂਦੇ ਹਨ। ਕੋਲੰਬਸ ਦਾ ਜਨਮ 1451 ਵਿੱਚ ਇਟਲੀ ਦੇ ਸ਼ਹਿਰ ਜੇਨੋਆ ਵਿੱਚ ਹੋਇਆ। ਉਸ ਦਾ ਪਰਿਵਾਰ ਆਮ ਸੀ। ਉਸ ਦਾ ਪਿਤਾ ਡੋਮੇਨਿਕੋ ਕੋਲੰਬਸ ਇੱਕ ਆਮ ਫਿਸ਼ ਸੈਲਰ ਸੀ, ਪਰ ਇਸ ਆਮ ਪਰਿਵਾਰ ਦੇ ਇੱਕ ਮੁੰਡੇ ਨੇ ਸਾਰੇ ਇਤਿਹਾਸ ਦੀ ਦਿਸ਼ਾ ਹੀ ਬਦਲ ਦਿੱਤੀ। ਕੋਲੰਬਸ ਨੂੰ ਸਮੁੰਦਰਾਂ ਨਾਲ ਖਿੱਚ ਸੀ। ਉਹ ਘੰਟਿਆਂ ਪੁਰਾਣੇ ਨਕਸ਼ੇ ਵੇਖਦਾ ਰਹਿੰਦਾ ਸੀ ਅਤੇ ਸਮੁੰਦਰੀ ਕਹਾਣੀਆਂ ਸੁਣਦਾ ਰਹਿੰਦਾ ਹੁੰਦਾ ਸੀ। ਉਸਨੇ ਆਵਾਜਾਈ ਦੀ ਸਿੱਖਿਆ ਲਿਸਬਨ ਸ਼ਹਿਰ ਵਿੱਚ ਲਈ। ਉੱਥੇ ਉਹ ਤਾਰਿਆਂ, ਹਵਾ ਦੇ ਰੁੱਖ ਅਤੇ ਸਮੁੰਦਰੀ ਲਹਿਰਾਂ ਰਾਹੀਂ ਦਿਸ਼ਾ ਪਛਾਣਨਾ ਸਿੱਖ ਗਿਆ ਸੀ। ਉਸ ਨੂੰ ਯਕੀਨ ਸੀ ਕਿ ਧਰਤੀ ਪੂਰੀ ਤਰ੍ਹਾਂ ਗੋਲ ਹੈ, ਪਰ ਜੇਕਰ ਵੈਸਟ ਵੱਲੋਂ ਜਾਇਆ ਜਾਵੇ ਤਾਂ ਭਾਰਤ ਨੂੰ ਜਾਇਆ ਜਾ ਸਕਦਾ ਹੈ। ਉਸਨੇ ਇਸ ਯਾਤਰਾ ਨੂੰ ਸ਼ਾਰਟ ਰਸਤੇ ਵਜੋਂ ਵੇਖਿਆ, ਜਿਸ ਰਾਹੀਂ ਸੋਨਾ, ਖਾਣ ਵਾਲੇ ਮਸਾਲੇ ਅਤੇ ਹੋਰ ਮੁੱਲਵਾਨ ਚੀਜ਼ਾਂ ਉਸ ਦੇ ਦੇਸ਼ ਆ ਸਕਣ। ਪਰ ਯਕੀਨ ਹੀ ਨਹੀਂ ਸੀ ਕੋਈ ਰਾਜਾ ਜਾਂ ਰਾਣੀ ਜੋ ਉਸ ਦੇ ਸੁਝਾਅ ਨੂੰ ਸਹਿਮਤ ਹੋਵੇ। ਉਸ ਨੂੰ ਹਰ ਜਗ੍ਹਾ ਤੇ ਹਰ ਰਾਜੇ ਰਾਣੀ ਵੱਲੋਂ ਇਨਕਾਰ ਹੀ ਮਿਲਦੇ ਰਹੇ। ਫਿਰ ਵੀ ਉਸਨੇ ਹਿੰਮਤ ਨਹੀਂ ਹਾਰੀ।
ਉਹ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਤੇ ਕਈ ਸਾਲਾਂ ਦੀ ਮਿਹਨਤ ਅਤੇ ਯਕੀਨ ਦੇ ਬਾਵਜੂਦ ਕੋਈ ਵੀ ਰਾਜ ਕੋਲੰਬਸ ਦੀ ਯਾਤਰਾ ਨੂੰ ਮਨਜ਼ੂਰ ਕਰਨ ਲਈ ਤਿਆਰ ਹੀ ਨਹੀਂ ਸੀ। ਕਈ ਸਾਲਾਂ ਤੱਕ ਰਾਜਿਆਂ ਦੇ ਦਰਬਾਰਾਂ ਵਿੱਚ ਚੱਕਰ ਲਗਾਉਣ ਤੋਂ ਬਾਅਦ ਵੀ ਕੋਲੰਬਸ ਨੇ ਹੌਸਲਾ ਨਹੀਂ ਹਾਰਿਆ। ਉਹ ਆਪਣੇ ਸੁਪਨੇ ਨੂੰ ਤੇ ਨਵੀਂ ਖੋਜ ਨੂੰ ਸੱਚ ਕਰਨ ਲਈ ਹਰ ਰਾਜੇ ਕੋਲ ਗਿਆ, ਪਰ ਹਰ ਵਾਰੀ ਉਸਦੇ ਇਸ ਆਈਡੀਏ ਨੂੰ ਪਾਗਲਪਨ ਹੀ ਕਿਹਾ ਗਿਆ। ਅੰਤ ਵਿੱਚ ਕੋਲੰਬਸ ਸਪੇਨ ਪਹੁੰਚਿਆ, ਜਿੱਥੇ ਰਾਣੀ ਇਜ਼ਾਬੈਲਾ ਅਤੇ ਰਾਜਾ ਫਰਡੀਨੈਂਡ ਸਨ। ਸ਼ੁਰੂ ਵਿੱਚ ਉਹਨਾਂ ਨੇ ਵੀ ਕੋਲੰਬਸ ਦੀ ਇਸ ਯੋਜਨਾ ਤੇ ਯਾਤਰਾ ਨੂੰ ਹਲਕੇ ਵਿੱਚ ਲਿਆ, ਪਰ ਕੋਲੰਬਸ ਨੇ ਜੋ ਲੌਜਿਕ ਉਸ ਸਮੇਂ ਦਿੱਤੇ, ਉਸ ਦੀ ਡਿਟਰਮੀਨੇਸ਼ਨ ਅਤੇ ਵਿਗਿਆਨਿਕ ਜਾਣਕਾਰੀ ਨੇ ਰਾਣੀ ਦਾ ਮਨ ਮੋਹ ਲਿਆ। 1492 ਵਿੱਚ ਕੋਲੰਬਸ ਨੂੰ ਸਪੇਨ ਦੀ ਰਾਜ ਸਭਾ ਵੱਲੋਂ ਤਿੰਨ ਸਮੁੰਦਰੀ ਜਹਾਜ਼ ਦਿੱਤੇ ਗਏ, ਜਿਨ੍ਹਾਂ ਦਾ ਨਾਮ ਸੀ Santa Maria, Niña ਅਤੇ ਪਿੰਟਾ। ਉਸ ਦੇ ਨਾਲ ਲਗਭਗ 90 ਕਰਿਊ ਮੈਂਬਰਸ ਵੀ ਸਨ, ਜੋ ਉਸ ਨੂੰ ਸਪੇਨ ਦੀ ਰਾਜ ਸਭਾ ਵੱਲੋਂ ਮਿਲੇ। ਉਸਨੇ ਰਾਣੀ ਨਾਲ ਇੱਕ ਰਿਟਨ ਐਗਰੀਮੈਂਟ ਵੀ ਕੀਤਾ ਸੀ। ਉਸ ਦੇ ਅਨੁਸਾਰ ਜੇਕਰ ਕੋਲੰਬਸ ਨਵੀਂ ਜਗ੍ਹਾ ਲੱਭ ਲੈਂਦਾ ਹੈ, ਤਾਂ ਉਹ ਉੱਥੇ ਦੀ ਗਵਰਨਰ ਹੋਵੇਗੀ ਅਤੇ ਖੋਜੀ ਹੋਈ ਦੌਲਤ ਵਿੱਚੋਂ ਹਿੱਸਾ ਲਵੇਗੀ। 3 ਅਗਸਤ 1492 ਤਿੰਨ ਜਹਾਜ਼ ਪਲੋਸ ਦੇ ਲਾ ਫਰੋਟਾ ਬੰਦਰਗਾਹ ਤੋਂ ਅਟਲਾਂਟਿਕ ਮਹਾਸਾਗਰ ਵੱਲ ਰਵਾਨਾ ਹੋਏ। ਉਹਨਾਂ ਦਾ ਮੁੱਖ ਮਕਸਦ ਭਾਰਤ ਤੱਕ ਪਹੁੰਚਣ ਲਈ ਪੱਛਮੀ ਰਸਤਾ ਲੱਭਣਾ ਸੀ, ਪਰ ਇਹ ਯਾਤਰਾ ਸਿਰਫ ਭੂਗੋਲਿਕ ਨਹੀਂ, ਜ਼ਿੰਦਗੀ ਦੀ ਜੋਖਮ ਭਰੀ ਕਹਾਣੀ ਵੀ ਸੀ। ਕਈ ਦਿਨਾਂ ਤੱਕ ਸਮੁੰਦਰ ਦੇ ਪਾਣੀ ਦੇ ਇਲਾਵਾ ਹੋਰ ਕੁਝ ਨਹੀਂ ਦਿਸਿਆ। ਜਹਾਜ਼ੀ ਵੀ ਡਰਨ ਲੱਗ ਪਏ ਸਨ ਤੇ ਉਹ ਮੰਨਣ ਲੱਗ ਗਏ ਸਨ ਕਿ ਇਹ ਯਾਤਰਾ ਕਦੇ ਵੀ ਖਤਮ ਨਹੀਂ ਹੋਏਗੀ। ਪਰ ਕੋਲੰਬਸ ਨੇ ਅਸਮਾਨ ਦੇ ਤਾਰੇ, ਵਗਣ ਵਾਲੀਆਂ ਹਵਾਵਾਂ ਅਤੇ ਸਮੁੰਦਰੀ ਤਰੀਕਿਆਂ ਰਾਹੀਂ ਆਪਣੀ ਤੇ ਆਪਣੇ ਜਹਾਜ਼ਾਂ ਦੀ ਦਿਸ਼ਾ ਬਣਾਈ ਰੱਖੀ। 12 ਅਕਤੂਬਰ 1492 ਨੂੰ ਇੱਕ ਜਹਾਜ਼ੀ ਨੇ ਕੋਲੰਬਸ ਨੂੰ ਉੱਚੀ ਸਾਰੀ ਆਵਾਜ਼ ਮਾਰੀ ਤੇ ਕਿਹਾ, "ਲੈਂਡ ਹੋ", ਮਤਲਬ ਸਾਹਮਣੇ ਜ਼ਮੀਨ ਹੈ। ਤੇ ਫਿਰ ਉਹ ਪਹੁੰਚੇ ਕਰੀਬ ਇੱਕ ਟਾਪੂ, ਮੀਨਸ ਕੈਰੀਬੀਅਨ ਆਈਲੈਂਡ ਤੇ, ਜਿਸ ਨੂੰ ਕੋਲੰਬਸ ਨੇ ਸੇਨ ਸਲਵਾਡੋਰ ਦਾ ਨਾਮ ਦਿੱਤਾ। ਕੋਲੰਬਸ ਨੇ ਸੋਚਿਆ ਕਿ ਇਹ ਭਾਰਤ ਦੇ ਟਾਪੂ ਹਨ। ਉੱਥੇ ਦੇ ਲੋਕਾਂ ਨੂੰ ਉਸਨੇ ਇੰਡੀਅਨਸ ਮੰਨਿਆ। ਇਹ ਗਲਤਫਹਿਮੀ ਅੱਜ ਵੀ ਇਤਿਹਾਸ ਵਿੱਚ ਦਰਜ ਹੈ। ਜਿਸ ਤਾਰੀਖ 12 ਅਕਤੂਬਰ 1492 ਨੂੰ ਕੋਲੰਬਸ ਨੇ ਸੇਨ ਸਲਵਾਡੋਰ ਦੇ ਕਦਮ ਰੱਖਿਆ ਸੀ, ਉਸ ਤੋਂ ਬਾਅਦ ਉਸ ਦੀਆਂ ਖੋਜਾਂ ਨਹੀਂ ਰੁਕੀਆਂ। 1493, 1498, 1502 ਵਿੱਚ ਕੋਲੰਬਸ ਨੇ ਤਿੰਨ ਯਾਤਰਾਵਾਂ ਕੀਤੀਆਂ। ਉਹ ਕੈਰੀਬੀਅਨ ਸਾਗਰ, ਸੈਂਟਰ ਅਮਰੀਕਾ ਅਤੇ ਦੱਖਣੀ ਅਮਰੀਕਾ ਤੱਕ ਪਹੁੰਚਿਆ, ਪਰ ਹਰ ਵਾਰੀ ਉਸ ਨੂੰ ਇਹ ਲੱਗਦਾ ਸੀ ਕਿ ਉਹ ਭਾਰਤ ਦੇ ਹੋਰ ਹਿੱਸਿਆਂ ਵਿੱਚ ਪਹੁੰਚ ਰਿਹਾ ਹੈ। ਉਸ ਨੇ ਇਹ ਕਦੇ ਵੀ ਨਹੀਂ ਮੰਨਿਆ ਸੀ ਕਿ ਉਹ ਇੱਕ ਨਵੇਂ ਮਹਾਂਦੀਪ ਵਿੱਚ ਪਹੁੰਚ ਗਿਆ ਹੈ। ਉਹ ਗੱਲ ਸਿਰਫ ਉਸ ਦੀ ਗਲਤਫਹਿਮੀ ਹੀ ਨਹੀਂ, ਜਦਕਿ ਉਸ ਦੀ ਜਿੱਦ ਵੀ ਸੀ। ਉਸ ਸਮੇਂ ਐਮਰੀਗੋ ਵੈਸਪੂਚੀ ਨਾਮ ਦੇ ਇੱਕ ਹੋਰ ਯਾਤਰੀ ਨੇ ਇਹ ਸਿੱਧ ਕਰ ਦਿੱਤਾ ਕਿ ਇਹ ਧਰਤੀ ਭਾਰਤ ਦੀ ਨਹੀਂ, ਪਰ ਇੱਕ ਨਵੀਂ ਜ਼ਮੀਨ ਹੈ। ਉਸ ਦੇ ਨਾਮ ਤੇ ਹੀ ਬਾਅਦ ਵਿੱਚ ਉਸ ਦਾ ਨਾਮ ਅਮਰੀਕਾ ਰੱਖਿਆ ਗਿਆ। ਕੋਲੰਬਸ ਦੀ ਇਹ ਆਖਰੀ ਯਾਤਰਾ ਹੌਸਲੇ ਭਰੀ ਹੀ ਨਹੀਂ, ਪਰ ਥਕਾਵਟ, ਰਾਜਨੀਤਿਕ ਤਣਾਅ ਅਤੇ ਅਸਫਲਤਾ ਵਾਲੀ ਵੀ ਸੀ। ਸਪੇਨ ਦੇ ਰਾਜ ਦਰਬਾਰ ਨੇ ਉਸ ਨੂੰ ਉਹ ਦਰਜਾ ਹੀ ਨਹੀਂ ਦਿੱਤਾ ਜੋ ਉਸਨੇ ਸੋਚਿਆ ਸੀ। 1506 ਵਿੱਚ ਕੋਲੰਬਸ ਦੀ ਮੌਤ ਹੋ ਗਈ, ਪਰ ਮੌਤ ਤੱਕ ਵੀ ਉਹ ਇਹੀ ਮੰਨਦਾ ਰਿਹਾ ਕਿ ਉਹ ਭਾਰਤ ਹੀ ਲੱਭ ਚੁੱਕਾ ਹੈ। ਇਸ ਭੁੱਲ ਦੇ ਨਤੀਜੇ ਤੇ ਅੱਜ ਇਸ ਭੁੱਲ ਨੂੰ ਕਿਵੇਂ ਦੇਖਿਆ ਜਾਂਦਾ ਹੈ? ਪਹਿਲਾਂ, ਅਮਰੀਕਾ ਜੋ ਤਕਰੀਬਨ ਸਾਰੇ ਯੂਰਪ ਲਈ ਅਣਜਾਣ ਸੀ, ਕੋਲੰਬਸ ਦੀ ਇਸ ਭੁੱਲ ਰਾਹੀਂ ਉਹ ਉਹਨਾਂ ਲਈ ਵੀ ਖੁੱਲ੍ਹ ਗਿਆ। ਇਸ ਕਰਕੇ ਇਹ ਨਵਾਂ ਸਾਗਰ ਕਿਹਾ ਜਾਣ ਲੱਗਿਆ। ਦੂਜਾ, ਕਲਚਰਲ ਕਲੈਸ਼ਸ। ਯੂਰਪੀ ਹਕੂਮਤਾਂ ਨੇ ਅਮਰੀਕਾ ਵਿੱਚ ਆਪਣੀਆਂ ਕਲੋਨੀਆਂ ਬਣਾਈਆਂ, ਜਿਸ ਨਾਲ ਨੇਟਿਵ ਅਮਰੀਕਨ ਦਾ ਸੱਭਿਆਚਾਰ, ਜ਼ਮੀਨੀ ਅਤੇ ਆਜ਼ਾਦੀ ਸਭ ਕੁਝ ਲੁੱਟਿਆ ਗਿਆ। ਤੀਜਾ, ਬਸਤੀਵਾਦ ਦੀ ਸ਼ੁਰੂਆਤ। ਕੋਲੰਬਸ ਦੀ ਇਸ ਗਲਤ ਖੋਜ ਨੇ ਸਪੇਨ, ਪੁਰਤਗਾਲ, ਇੰਗਲੈਂਡ ਵਰਗੇ ਦੇਸ਼ਾਂ ਨੂੰ ਅਮਰੀਕਾ ਵਿੱਚ ਕਲੋਨੀਆਂ ਬਣਾਉਣ ਲਈ ਪ੍ਰੇਰਿਤ ਕੀਤਾ। ਇਸ ਲਈ ਦਹਾਕਿਆਂ ਤੱਕ ਲੁੱਟ ਖਸੁੱਟ, ਗੁਲਾਮੀ, ਜੈਨ ਹਿੰਸਾ ਹੁੰਦੀ ਰਹੀ। ਚੌਥਾ ਇਹ ਕਿ ਅਮਰੀਕਾ ਅਤੇ ਯੂਰਪ ਵਿਚਕਾਰ ਫਸਲਾਂ, ਜਾਨਵਰ, ਰੋਗ ਅਤੇ ਲੋਕਾਂ ਦਾ ਆਦਾਨ ਪ੍ਰਦਾਨ ਸ਼ੁਰੂ ਹੋਇਆ, ਜੋ ਕਿ ਅਮਰੀਕਾ ਦੇ ਲੋਕਾਂ ਦੇ ਮੁਤਾਬਿਕ ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਹੁਣ ਗੱਲ ਕਰਦੇ ਹਾਂ ਕਿ ਇਸ ਭੁੱਲ ਨੂੰ ਕਿਵੇਂ ਦੇਖਿਆ ਜਾਂਦਾ ਹੈ। ਨੰਬਰ 1, ਅੱਜ ਦੇ ਇਤਿਹਾਸਕਾਰ ਕੋਲੰਬਸ ਨੂੰ ਸਿਰਫ ਅਮਰੀਕਾ ਦਾ ਖੋਜੀ ਹੀ ਨਹੀਂ, ਸਗੋਂ ਇੱਕ ਵਿਅਕਤੀ ਜਿਸ ਦੀ ਭੁੱਲ ਨੇ ਸੰਸਾਰ ਨੂੰ ਬਦਲਿਆ, ਅਸੀਂ ਇਸ ਤੌਰ ਤੇ ਵੇਖਦੇ ਹਨ। ਹੁਣ ਗੱਲ ਕਰਦੇ ਹਾਂ ਕਿ ਇਸ ਭੁੱਲ ਨੂੰ ਕਿਵੇਂ ਦੇਖਿਆ ਜਾਂਦਾ ਹੈ। ਨੰਬਰ 1, ਅੱਜ ਦੇ ਇਤਿਹਾਸਕਾਰ ਕੋਲੰਬਸ ਨੂੰ ਸਿਰਫ ਅਮਰੀਕਾ ਦਾ ਖੋਜੀ ਨਹੀਂ, ਸਗੋਂ ਇੱਕ ਵਿਅਕਤੀ ਜਿਸ ਦੀ ਭੁੱਲ ਨੇ ਸੰਸਾਰ ਨੂੰ ਬਦਲਿਆ, ਇਸ ਤੌਰ ਤੇ ਵੇਖਦੇ ਹਨ। ਨੰਬਰ 2, ਅਮਰੀਕਾ 'ਚ ਕੋਲੰਬਸ ਡੇ ਮਨਾਇਆ ਜਾਂਦਾ ਹੈ, ਪਰ ਬਹੁਤ ਸਾਰੇ ਸਮੂਹ ਇਸ ਦਾ ਵਿਰੋਧ ਵੀ ਕਰਦੇ ਹਨ। ਉਹ ਕਹਿੰਦੇ ਹਨ ਕਿ ਇਹ ਨੇਟਿਵ ਅਮਰੀਕਨ ਲੋਕਾਂ ਤੇ ਹੋਏ ਅੱਤਿਆਚਾਰ ਦੀ ਯਾਦ ਦਿਲਾਉਂਦਾ ਹੈ। ਬਹੁਤ ਸਾਰੇ ਥਾਵਾਂ ਤੇ ਇਸ ਦੀ ਥਾਂ Indigenous Peoples Day ਮਨਾਉਣਾ ਸ਼ੁਰੂ ਕਰ ਦਿੱਤਾ ਹੈ। ਨੰਬਰ 3, ਕੋਲੰਬਸ ਦੀ ਖੋਜ ਤੋਂ ਬਾਅਦ ਜੋ ਹੋਇਆ, ਅੱਜ ਵੀ ਲੋਕ ਉਸ ਦੀ ਆਲੋਚਨਾ ਕਰਦੇ ਹਨ। ਨੇਟਿਵ ਕਮਿਊਨਿਟੀ ਦੇ ਅਧਿਕਾਰਾਂ ਅਤੇ ਇਤਿਹਾਸ ਨੂੰ ਮੁੜ ਲਿਖਣ ਅਤੇ ਮੰਨਣ ਦੀ ਲਹਿਰ ਚੱਲ ਰਹੀ ਹੈ। ਕੋਲੰਬਸ ਨੇ ਅਮਰੀਕਾ ਨੂੰ ਜਾਣਬੁੱਝ ਕੇ ਲੱਭਿਆ, ਇਹ ਇੱਕ ਮਿੱਥ ਆ, ਪਰ ਫੈਕਟ ਇਹ ਹੈ ਕਿ ਉਹ ਭਾਰਤ ਲੱਭਣ ਨਿਕਲਿਆ ਸੀ, ਪਰ ਗਲਤੀ ਨਾਲ ਅਮਰੀਕਾ ਪਹੁੰਚ ਗਿਆ। ਕੋਲੰਬਸ ਅਮਰੀਕਾ ਪਹੁੰਚਣ ਵਾਲਾ ਪਹਿਲਾ ਯੂਰਪੀਅਨ ਸੀ, ਇਹ ਵੀ ਇੱਕ ਮਿੱਥ ਆ, ਪਰ ਇਹਦੇ ਉਲਟ ਫੈਕਟ ਇਹ ਹੈ ਕਿ Leif Erikson ਨਾਂ ਦਾ ਇੱਕ ਨਾਰਵੇਜੀ ਵਾਈਕਿੰਗ ਸੀ, ਉਸ ਤੋਂ 500 ਸਾਲ ਪਹਿਲਾਂ ਅਮਰੀਕਾ ਪਹੁੰਚ ਚੁੱਕਾ ਸੀ। ਕੋਲੰਬਸ ਨੇ ਅਖੀਰ ਵਿੱਚ ਮੰਨ ਲਿਆ ਸੀ ਕਿ ਉਹ ਇੱਕ ਅਮਰੀਕਾ ਲੱਭ ਲਿਆ ਸੀ, ਇਹ ਵੀ ਇੱਕ ਮਿੱਥ ਹੈ, ਜਦਕਿ ਫੈਕਟ ਇਹ ਹੈ ਕਿ ਉਹ ਮੌਤ ਤੱਕ ਮੰਨਦਾ ਰਿਹਾ ਕਿ ਉਹ ਭਾਰਤ ਪਹੁੰਚ ਗਿਆ ਸੀ। ਕੋਲੰਬਸ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਕਈ ਵਾਰ ਗਲਤੀਆਂ ਵੀ ਇਤਿਹਾਸ ਬਣਾਉਂਦੀਆਂ ਹਨ, ਪਰ ਸਿੱਖਣਾ ਇਹੋ ਜ਼ਰੂਰੀ ਹੈ ਕਿ ਸੱਚਾਈ ਨੂੰ ਮੰਨਣਾ, ਸਮਝਣਾ ਤੇ ਦੱਸਣਾ ਸਭ ਤੋਂ ਵੱਡੀ ਇਨਸਾਨੀ ਗੁਣਵੱਤਾ ਹੈ। ਜੇ ਤੁਹਾਨੂੰ ਇਹ ਵੀਡੀਓ ਦੀ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਭ ਤੋਂ ਇੰਟਰਸਟਿੰਗ ਪਾਰਟ ਕਿਹੜਾ ਲੱਗਿਆ। ਸਬਸਕ੍ਰਾਈਬ ਕਰੋ ਤੇ ਹੋਰ ਇਤਿਹਾਸਿਕ, ਵਿਗਿਆਨਿਕ, ਰੌਚਕ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਦਬਾਓ। ਧੰਨਵਾਦ।